ਕਹਿੰਦੇ ਹੈ ਕਿ ਜਦੋਂ ਉੱਪਰ ਵਾਲਾ ਦਿੰਦਾ ਹੈ ਤਾਂ ਫਿਰ ਛੱਪਰ ਫਾੜ ਕੇ ਦਿੰਦਾ ਹੈ। ਤਾਂ ਇੱਕ ਵਾਰ ਫੇਰ ਮੌਜੂਦ ਹਾਂ ਇਨਾਮਾਂ ਦੀ ਮਸ਼ੀਨ, ਇਨਾਮਾਂ ਦੀ ਮਸ਼ੀਨ ਯਾਨੀ ਕਿ ਕਰਨ ਅਰਜੁਨ ਲਾਟਰੀ ਏਜੰਸੀ ਤੇ, ਜਿੱਥੇ ਇੱਕ ਤੋਂ ਬਾਅਦ ਇੱਕ ਲਗਾਤਾਰ ਪ੍ਰਾਈਜ਼ ਲੱਗਦੇ ਆ, ਜਿੱਥੇ ਕਰੋੜਪਤੀ ਵੀ ਬਣ ਚੁੱਕੇ ਆ। ਬੀਤੇ ਦਿਨ ਅਸੀਂ ਤੁਹਾਨੂੰ ਦਿਖਾਇਆ ਕਿਸ ਤਰ੍ਹਾਂ ਦੇ ਨਾਲ ਇੱਕ ਡਿੱਬੀਪੁਰੇ ਦੇ ਸ਼ਖਸ ਦਾ ਇਨਾਮ ਲੱਗਾ ਸੀ ਪੰਤਾਲੀ ਹਜ਼ਾਰ ਰੁਪਏ ਦਾ, ਤਾਂ ਅੱਜ ਫੇਰ ਇੱਕ ਹੋਰ ਇਨਾਮ ਲੱਗਿਆ ਬਾਈ ਦਾ। ਬਾਈ ਬੱਸ ਚਲਾਉਂਦਾ ਹੈ, ਡਰਾਈਵਰ ਹੈ। ਤਾਂ ਗੱਲਬਾਤ ਕਰਦੇ ਆ ਤਾਂ ਗੱਲਬਾਤ ਕਰਦੇ ਆ ਆਪਾਂ ਬਾਈ ਹੋਣਾ ਦੇ ਨਾਲ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ, ਵਧਾਈਆਂ ਹੋਣ।
ਤੁਹਾਨੂੰ ਵੀ ਜੀ ਬਹੁਤ ਬਹੁਤ ਜੀ।
ਅ, ਬਾਈ ਕੀ ਨਾਮ ਆ?
ਮੇਰਾ ਨਾਮ ਸੁਰਿੰਦਰ ਸਿੰਘ ਹੈ ਜੀ, ਪਿੰਡ ਔਦਗਾਸ ਜੀ।
ਸੁਰਿੰਦਰ। ਕਿੱਥੋਂ ਦੇ ਰਹਿਣ ਵਾਲੇ ਹੋ ਬਾਈ ਜੀ? ਹੌਦ ਖਾਸ ਦੇ ਜੀ।
ਹਾਂਜੀ, ਮੈਂ ਵੀਰ ਜੀ ਬੱਸ ਤੇ ਡਰਾਈਵਰੀ ਕਰਦਾ ਜੀ।
ਕੀ ਕੰਮ ਕੀ ਕਰਦੇ ਬਾਈ? ਬੱਸ ਤੇ ਡਰਾਈਵਰੀ।
ਹਾਂਜੀ, ਮੈਨੂੰ ਤਕਰੀਬਨ ਮਹੀਨਾ ਡੇਢ ਹੋਇਆ ਹਜੇ ਤਾਂ ਇੱਧਰ ਆਉਂਦੇ ਨਾ।
ਕਿੰਨਾ ਚਿਰ ਹੋ ਗਿਆ ਲਾਟਰੀ ਪਾਉਂਦਿਆਂ ਨੂੰ? ਅੱਛਾ,
ਹਾਂਜੀ, ਇਹਨਾਂ ਦੀ ਵੀਡੀਓ ਵੇਖੀ, ਇੱਕ ਸੌ ਵੀਹ ਰੁਪਏ ਦੀ ਲਾਟਰੀ ਪਾਈ ਸੀ ਜੀ, ਤੇ ਗਿਆਰਾਂ ਬਾਰਾਂ ਵਜੇ ਮੈਨੂੰ ਫੋਨ ਆ ਗਿਆ ਤੇ ਮੈਨੂੰ ਕਹਿੰਦੇ ਭਾਜੀ ਆ ਜਾਓ, ਤੇ ਮੈਂ ਆ ਗਿਆ ਜੀ।
ਹਾਂ ਜੀ।
ਹਾਂਜੀ
ਇਹ ਨਹੀਂ ਦੱਸਿਆ ਵੀ ਕਿੰਨੇ ਨਿਕਲੇ, ਇਨਾਮ ਕਿੰਨਾ ਨਿਕਲਿਆ?
ਹਾਂਜੀ, ਇਹ ਨਿਕਲ ਦੱਸਿਆ ਜੀ ਇਹਨਾਂ ਨੇ।
ਹੁਣ ਦੱਸਾਂਗੇ ਨਾ, ਇਹ ਸਰਪ੍ਰਾਈਜ਼ ਇਹ ਸਰਪ੍ਰਾਈਜ਼ ਹੁੰਦਾ ਹੈ।
ਹੁਣ ਦੱਸ ਦੋ ਬਾਈ।
ਕਈ ਵਾਰੀ ਕੀ ਹੁੰਦਾ ਨਾ, ਕਸਟਮਰ ਨੂੰ ਥੋੜਾ ਜਿਹਾ ਜ਼ਿਆਦਾ ਹੀ ਹੋ ਜਾਂਦਾ, ਖੁਸ਼ੀ ਜ਼ਿਆਦਾ ਹੋ ਜਾਂਦੀ ਹੈ, ਗਵਾ ਬਹਿੰਦਾ ਟਿਕਟਾਂ।
ਹਾਂ, ਖੁਸ਼ੀ ਜ਼ਿਆਦਾ ਹੋਈ ਜਾਂਦੀ। ਹਾਂ,
ਇਹਨਾਂ ਨੂੰ ਲੱਗਿਆ ਜੀ ਨੱਬੇ ਹਜ਼ਾਰ ਦਾ ਪ੍ਰਾਈਜ਼। ਇੱਕ ਸੌ ਵੀਹ ਰੁਪਏ ਦੀ ਇਹਨਾਂ ਨੇ ਲਾਟਰੀ ਪਾਈ ਸੀ।
ਅੱਛਾ,
ਇਹ ਗਿਆਰਾਂ ਬਾਰਾਂ ਕੁ ਵਜੇ ਆਏ ਸੀਗੇ ਆਪਣੇ ਕੋਲੇ, ਅੱਜ ਹੀ ਪਾਈ ਸੀ, ਤੇ ਆਪਾਂ ਇਹਨਾਂ ਨੂੰ ਇੱਕ ਵੱਜ ਕੇ ਬਾਰਾਂ ਤੇਰਾਂ ਮਿੰਟ ਤੇ ਇਹਨਾਂ ਨੂੰ ਫੋਨ ਕਰਤਾ ਕਿ ਭਾਜੀ ਵਧਾਈਆਂ, ਤੁਹਾਨੂੰ ਨੱਬੇ ਹਜ਼ਾਰ ਰੁਪਏ ਦਾ ਪ੍ਰਾਈਜ਼ ਲੱਗਿਆ।
ਅੱਜ ਹੀ ਪਾਈ ਸੀ ਜੀ।
ਸੋ ਇਨਾਮਾਂ ਦੀ ਜੋ ਝੜੀ ਆ, ਉਹਦੇ ਵਿੱਚ ਇੱਕ ਪ੍ਰਾਈਜ਼ ਹੋਰ ਐਡ ਹੋ ਗਿਆ ਜੀ ਅੱਜ ਨੱਬੇ ਹਜ਼ਾਰ ਰੁਪਏ ਦਾ, ਉਹ ਇਹਨਾਂ ਨੂੰ ਲੱਗਿਆ ਜੀ।
ਜੀ ਬਾਈ ਜੀ, ਨੱਬੇ ਹਜ਼ਾਰ ਦਾ ਅ, ਜਿਹੜਾ ਤੁਹਾਨੂੰ ਇਨਾਮ ਨਿਕਲਿਆ ਹਨਾ, ਇਹ ਤੋਂ ਪਹਿਲਾਂ ਵੀ ਕਦੇ ਨਿਕਲਿਆ ਕਿ ਨਹੀਂ?
ਨਹੀਂ, ਪਹਿਲਾਂ ਤਾਂ ਨਹੀਂ ਨਿਕਲਿਆ ਜੀ ਕੋਈ ਵੀ।
ਅੱਛਾ, ਪਹਿਲੀ ਵਾਰੀ ਨਿਕਲਿਆ।
ਹਾਂਜੀ, ਪਹਿਲੀ ਵਾਰ।
ਤੇ ਫਿਰ ਇਹ ਕੀ ਸੋਚਿਆ, ਇਹਨਾਂ ਪੈਸਿਆਂ ਦਾ ਕੀ ਕਰਨਾ ਮੈਂ?
ਵੇਖੋ ਜੀ, ਬੱਚਿਆਂ ਦੀ ਪੜ੍ਹਾਈ ਤੇ ਖਰਚ ਕਰਾਂਗੇ, ਹੋਰ ਕੰਮ ਕਾਰ ਜਿਹੜੇ ਆਪਣੇ ਘਰ ਦੇ ਜਾਂ ਖੇਤ ਦੇ ਜਾਂ ਕਰਨ ਵਾਲੇ ਪਏ ਨੇ ਜਾਂ ਲੈਣ ਦੇਣ ਕਰਨ ਵਾਲਾ ਜੀ, ਉਹਨਾਂ ਦਾ ਫਿਰ ਆਪਦਾ ਹਿਸਾਬ ਕਿਤਾਬ ਪੂਰਾ ਕਰਕੇ ਖਰਚਾਂਗੇ ਜੀ।
ਹੂੰ, ਅੱਛਾ, ਪੈਸੇ ਪੂਰੇ ਮਿਲਦੇ ਇੱਥੋਂ,
ਹਾਂਜੀ, ਪੂਰੇ ਜੀ, ਬਿਲਕੁਲ ਜੀ।
ਕੋਈ ਕੱਟ ਵੱਢ?
ਨਹੀਂ ਜੀ, ਕੋਈ ਘੱਟ ਵੱਧ ਨਹੀਂ ਜੀ।
ਇਹ ਪੂਰੇ ਮਿਲਦੇ ਆ ਜੀ।
ਹਾਂ, ਨਹੀਂ ਜੀ।
ਤਾਂ ਬਿਲਕੁਲ ਕਰਨ ਅਰਜੁਨ ਲੋਟਰੀ ਤੇ ਬਾਈ ਕੀ ਕਹਿਣਾ ਚਾਹੋਗੇ ਲੋਕਾਂ ਨੂੰ?
ਆਪਾਂ ਦੱਸ ਦਿੰਨੇ ਆ ਜੀ, ਇਸ ਤੋਂ ਇੱਕ ਦਿਨ ਪਹਿਲਾਂ ਵੀ ਚੌਦਾਂ ਤਰੀਕ ਨੂੰ ਵੀ, ਬਾਰਾਂ ਤਰੀਕ ਨੂੰ ਆਪਾਂ ਪਹਿਲਾਂ ਪਿਛਲੀ ਵੀਡੀਓ ਪਾਈ ਆ, ਉਸ ਤੋਂ ਬਾਅਦ ਚੌਦਾਂ ਨੂੰ ਵੀ ਇੱਕ ਪ੍ਰਾਈਜ਼ ਪੰਤਾਲੀ ਹਜ਼ਾਰ ਰੁਪਏ ਦਾ ਲੱਗ ਗਿਆ ਜੀ, ਪਰ ਉਹਨਾਂ ਨੇ ਚਲੋ ਨਹੀਂ ਵੀਡੀਓ ਬਣਵਾਈ, ਆਪਾਂ ਇਸ ਲਈ ਅੱਜ ਦੱਸ ਰਹੇ ਹਾਂ।
ਹਾਂ,
ਚੌਦਾਂ ਤਰੀਕ ਨੂੰ ਚੁਤਾਲੀ ਨੌ ਉਨਾਨਵੇਂ ਤੇ ਕਰਨ ਅਰਜੁਨ ਲੋਟਰੀ ਜਲਾਲਾਬਾਦ ਇੱਕ ਪੰਤਾਲੀ ਹਜ਼ਾਰ ਦਾ ਪ੍ਰਾਈਜ਼ ਚੌਦਾਂ ਤਰੀਕ ਨੂੰ ਵੀ ਨਿਕਲ ਗਿਆ। ਬਾਰਾਂ, ਚੌਦਾਂ ਤੇ ਅੱਜ ਸਤਾਰਾਂ ਨੂੰ ਆਪਾਂ ਫੇਰ ਲਾਈਵ ਆ, ਨੱਬੇ ਹਜ਼ਾਰ ਰੁਪਏ ਦਾ ਅੱਜ ਪ੍ਰਾਈਜ਼ ਲਗਾਤਾਰ ਪ੍ਰਾਈਜ਼ ਆ ਰਹੇ ਆ ਜੀ।
ਲਗਾਤਾਰ ਨਿਕਲਦੇ ਆ ਰਹੇ
ਇਹ ਪ੍ਰਮਾਤਮਾ ਦੀ ਕਿਰਪਾ ਹੈ, ਜੋ ਵਿੱਚ ਥੋੜਾ ਜਿਹਾ ਗੈਪ ਪੈ ਗਿਆ ਸੀਗਾ ਉਹ ਹੁਣ ਪੂਰਾ ਹੋ ਰਿਹਾ ਜੀ, ਰੂਟੀਨ 'ਚ ਪ੍ਰਾਈਜ਼ ਆ ਰਹੇ ਆ। ਇੱਕ ਜੋ ਅਪੀਲ ਆਪਾਂ ਮੈਂ ਛੋਟੀ ਜਿਹੀ ਹੋਰ ਕਰ ਦਿੰਦਾ, ਆਪਾਂ ਪਿਛਲੀ ਵੀਡੀਓ 'ਚ ਇੱਕ ਛੋਟੀ ਜਿਹੀ ਰਿਕਵੈਸਟ ਸਾਰੇ ਦੁਕਾਨਦਾਰਾਂ ਨੂੰ ਕੀਤੀ ਸੀ ਵੀ ਪੈਸੇ ਨਾ ਕੱਟਿਆ ਕਰੋ।
ਜੀ।
ਉਹਦੇ 'ਚ ਕੋਈ ਦੋ ਚਾਰਾਂ ਨੂੰ ਮਿਰਚਾਂ ਜ਼ਿਆਦਾ ਲੱਗ ਗਈਆਂ ਸੀਗੀਆਂ, ਸੋ ਆਪਣੇ ਬਾਰੇ ਮਾੜਾ ਬੋਲ ਰਹੇ ਸੀ। ਆਪਾਂ ਇਹ ਕਹਿੰਦੇ ਲਾਈਵ ਹੋ ਕੇ ਕਰੋ, ਵਿਦ ਪ੍ਰੂਫ ਹੈ ਆਪਣੇ ਕੋਲੇ। ਉਹ ਪ੍ਰੂਫ ਤੁਹਾਨੂੰ ਸੈਪਰੇਟ ਦਿਖਾਵਾਂਗੇ ਵੀ ਜਦੋਂ ਆਪਾਂ ਲੋੜ ਪਈ ਆਪਾਂ ਜਨਤਕ ਵੀ ਕਰਾਂਗੇ ਵੀ ਉਹ ਸਾਢੇ ਚਾਰ ਲੱਖ ਕਿਵੇਂ ਹੁੰਦਾ।
ਹੂੰ
ਜੋ ਆਪਾਂ ਪਿੱਛੇ ਜੀ ਵੀਡੀਓ ਪਾਈ ਸੀ, ਉਹ ਕੁਝ ਜ਼ਿਆਦਾ ਹੀ ਮਿਰਚਾਂ ਉਹਨਾਂ ਨੂੰ ਲੱਗ ਗਈਆਂ ਸੀ, ਉਹ ਲੋਕਾਂ ਤੋਂ ਫਿਰ ਗੱਲਾਂ ਕਰਨ ਲੱਗ ਗਏ ਸੀਗੇ।
ਹੂੰ ਹੂੰ
ਸੋ ਆਪਾਂ ਇਹੀ ਬੇਨਤੀ ਕਰਦੇ ਹਾਂ, ਪੈਸੇ ਨਾ ਕੱਟਿਆ ਕਰੋ ਕਿਸੇ ਦੇ। ਕਿਸੇ ਦਾ ਆਪਾਂ ਪਰਸਨਲੀ ਨਾਮ ਤਾਂ ਲਿਆ ਹੀ ਨਹੀਂ ਸੀਗਾ, ਕਿਸੇ ਦਾ ਵੀ ਨਹੀਂ ਲਿਆ ਸੀ।
ਹੂੰ ਆ ਨਾਮ ਨਹੀਂ ਲਿਆ ਸੀ। ਉਹ ਕਿਸੇ ਨੂੰ ਸਾਢੇ ਚਾਰ ਲੱਖ ਦਾ ਜਿੰਨੇ ਜਿੰਦੀ ਦੁਕਾਨ ਤੋਂ ਪ੍ਰਾਈਜ਼ ਨਿਕਲਿਆ ਸੀ, ਵੀਹ ਹਜ਼ਾਰ ਉਹਨੇ ਟੈਕਸ ਦੇ ਨਾਂ ਤੇ ਲੈ ਲਿਆ, ਦਸ ਹਜ਼ਾਰ ਇਨਾਮ ਸ਼ਨਾਮ ਦੇ ਨਾਂ ਤੇ, ਤੀਹ ਹਜ਼ਾਰ ਲੈ ਲਿਆ।
ਜਿਹੜੇ ਮਾਰਦੇ ਆ ਉਹਨਾਂ ਨੂੰ ਮਿਰਚਾਂ ਫਿਰ ਲੱਗਣੀਆਂ ਹੀ ਆ। ਹਾਂਜੀ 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 ਜੀ ਜੀ ਦੇਖੋ, ਆਪਾਂ ਨਾਮ ਕਿਸੇ ਦਾ ਵੀ ਨਹੀਂ ਲਿਆ, ਪ੍ਰਾਈਸ ਬਹੁਤ ਲੱਗ ਰਹੇ ਆ ਜੀ, ਕੀ ਪਤਾ ਕਿੱਥੇ ਲੱਗੇ, ਪਰ ਕਈਆਂ ਨੂੰ ਮਿਰਚਾਂ ਲੱਗ ਗਿਆ, ਜਿਨ੍ਹਾਂ ਨੇ ਮਾਰੇ ਸੀ ਉਹਨਾਂ ਨੂੰ ਹੀ ਮਿਰਚਾਂ ਲੱਗੀਆਂ ਸੀ।
ਹਾਂ, ਆ ਕੀ ਪਤਾ ਕਿੱਥੇ ਕਿਹਨੂੰ ਕਿਹਨੂੰ ਲੱਗਿਆ। ਓਕੇ,
ਉਹ ਮੈਂ ਲਾਈਵ ਹੋ ਕੇ ਵੀ ਜਵਾਬ ਦੇ ਦਿੱਤਾ ਸੀ ਆਪਣੀ ਆਈਡੀ ਤੋਂ। ਅੱਜ ਆਪਾਂ ਫੇਰ ਤੁਹਾਡੇ ਮਾਧਿਅਮ ਵਿੱਚ ਦੱਸ ਦਿੰਦੇ ਆ ਕਿ ਆਪਣਾ ਕੋਈ ਰੌਲਾ ਨਹੀਂ ਕਿਸੇ ਨਾਲ। ਮੈਂ ਤਾਂ ਸਿਰਫ ਇੱਕ ਨਾਰਮਲ ਗੱਲ ਕੀਤੀ ਸੀ ਕਿ ਕਿਸੇ ਦੇ ਪੈਸੇ ਨਾ ਕੱਟਿਆ ਕਰੋ ਜੀ।
ਨਾ ਕੱਟਿਆ ਕਰੋ ਕਿਸੇ ਦੇ। ਤਾਂ ਬਿਲਕੁਲ ਕਰਨ ਅਰਜੁਨ ਲੋਟਰੀ ਤੇ ਬਾਈ ਜੀ ਮ, ਬਰਫੀ ਦਾ ਡੱਬਾ ਲੈ ਕੇ ਪਹੁੰਚੇ ਹੈ ਔਰ ਮੂੰਹ ਮਿੱਠਾ ਕਰਾਇਆ ਜਾ ਰਿਹਾ ਹੈ। ਬਾਈ ਦਾ ਨੱਬੇ ਹਜ਼ਾਰ ਦਾ ਇਨਾਮ ਨਿਕਲਿਆ। ਦੱਸ ਦਈਏ ਕਿ ਪੇਸ਼ੇ ਤੋਂ ਅ, ਟਰੱਕ ਚਲਾਉਂਦੇ ਹੈ, ਮਾਫ ਕਰਨਾ ਕਿ ਬੱਸ ਚਲਾਉਂਦੇ ਹੈ ਬਾਈ, ਔਰ ਨੱਬੇ ਹਜ਼ਾਰ ਦਾ ਇਨਾਮ ਲੱਗਿਆ। ਇੱਕ ਮਹੀਨਾ ਹੋ ਗਿਆ, ਕਹਿੰਦੇ ਵੀਡੀਓ ਵੇਖ ਕੇ ਲਾਟਰੀ ਪਾਈ ਸੀ, ਇੱਕ ਸੌ ਵੀਹ ਰੁਪਏ ਦੇ ਵਿੱਚ ਨੱਬੇ ਹਜ਼ਾਰ ਦਾ ਪ੍ਰਾਈਜ਼ ਲੱਗਿਆ। ਕਰਨ ਅਰਜੁਨ ਲੋਟਰੀ, ਜਿਹਨੂੰ ਕਿ ਇਨਾਮਾਂ ਦੀ ਮਸ਼ੀਨ ਵੀ ਹੁਣ ਕਹਿਣ ਲੱਗ ਪਏ ਆ ਲੋਕ, ਲਗਾਤਾਰ ਇਨਾਮ ਲੱਗ ਰਿਹਾ। ਤਾਂ ਤੁਸੀਂ ਵੀ ਆਪਣੀ ਜੇਕਰ ਕਿਸਮਤ ਅਜਮਾਉਣਾ ਚਾਹੁੰਦੇ ਹੋ ਤਾਂ ਜ਼ਰੂਰ ਪਹੁੰਚੋ ਕਰਨ ਅਰਜੁਨ ਲੋਟਰੀ। ਸਟਾਕ ਫੁੱਲ ਹੁੰਦਾ ਹੈ, ਸਟਾਕ ਦੀ ਕੋਈ ਕਮੀ ਨਹੀਂ। ਇਸ ਤੋਂ ਇਲਾਵਾ ਵੀ
ਹੁਣ ਬੰਪਰ ਆ ਗਿਆ ਜੀ ਤਿੰਨ ਕਰੋੜ ਦਾ, ਸਿਰਫ ਇੱਕ ਦਿਨ ਰਹਿ ਗਿਆ ਜੀ, ਇੱਕ ਦਿਨ।
ਇੱਕ ਦਿਨ ਰਹਿ ਗਿਆ।
ਉੱਨੀ ਤਰੀਕ ਦਾ ਡਰਾ ਹੈ, ਪੰਜ ਸੌ ਰੁਪਏ ਦੀ ਟਿਕਟ ਹੈ, ਤਿੰਨ ਕਰੋੜ ਦਾ ਰੱਥ ਯਾਤਰਾ ਬੰਪਰ ਹੈ ਜੀ।
ਹੂੰ
ਸੋ ਅਸੀਂ ਇਹੀ ਅਪੀਲ ਕਰਦੇ ਹਾਂ, ਇੱਕ ਵਾਰ ਇਹਦੀ ਕਿਸਮਤ ਜ਼ਰੂਰ ਅਜ਼ਮਾਓ, ਕਿਉਂਕਿ ਇਹ ਪਹਿਲਾਂ ਵੀ ਜਲਾਲਾਬਾਦ ਦੇ ਵਿੱਚ ਐਡਵਾਂਸ ਆਈ ਕੇਅਰ ਵਾਲਿਆਂ ਨੂੰ ਪੰਜ ਕਰੋੜ ਦਾ ਬੰਪਰ ਇਹ ਨਾਗਾਲੈਂਡ ਦਾ ਨਿਕਲਿਆ ਸੀ, ਨਾਗਾਲੈਂਡ ਦਾ ਬੰਪਰ ਲੱਗਿਆ ਸੀ, ਨਾਗਾਲੈਂਡ 'ਚ ਫਿਰ ਤਿੰਨ ਕਰੋੜ ਦਾ ਪ੍ਰਾਈਜ਼ ਆ ਗਿਆ ਜੀ।
ਇਹੀ ਲੱਗਿਆ ਸੀ। ਹੂੰ ਤਾਂ ਬਿਲਕੁਲ ਸਿਰਫ ਇੱਕ ਦਿਨ ਰਹਿ ਗਿਆ ਤਿੰਨ ਕਰੋੜ ਨੂੰ। ਤਿੰਨ ਕਰੋੜ ਜਲਾਲਾਬਾਦ ਚ ਆਉਣ ਵਾਲਾ ਹੈ, ਸਿਰਫ ਇੱਕ ਦਿਨ ਰਹਿ ਗਿਆ। ਪਹਿਲਾਂ ਵੀ ਪੰਜ ਕਰੋੜ ਜਲਾਲਾਬਾਦ ਚ ਆ ਚੁੱਕਿਆ ਹੈ ਐਡਵਾਂਸ ਆਈ ਕੇਅਰ ਵਾਲਿਆਂ ਨੂੰ, ਉਹ ਵੀ ਨਾਗਾਲੈਂਡ ਤੋਂ ਸੀ, ਅ, ਇਨਾਮ ਨਿਕਲਿਆ ਸੀ, ਔਰ ਇਹ ਵੀ ਨਾਗਾਲੈਂਡ ਡੀਅਰ ਦੀ ਰਥ ਯਾਤਰਾ ਬੰਪਰ ਹੈ ਔਰ ਤਿੰਨ ਕਰੋੜ ਦਾ ਇਨਾਮ, ਸਿਰਫ ਇੱਕ ਦਿਨ ਬਾਕੀ ਰਹਿ ਗਿਆ ਹੈ। ਜੇਕਰ ਤੁਹਾਨੂੰ ਯਕੀਨ ਹੈ ਆਪਣੀ ਕਿਸਮਤ ਤੇ ਕਿ ਤੁਹਾਡੀ ਕਿਸਮਤ ਤੇਜ਼ ਹੈ, ਤੁਹਾਡੇ ਸਟਾਰ ਚਮਕ ਸਕਦੇ ਆ, ਤਾਂ ਫਿਰ ਇੱਕ ਦਿਨ ਰਹਿ ਗਿਆ, ਜਲਦੀ ਕਰੋ। ਪੰਜ ਸੌ ਰੁਪਏ ਦੀ ਟਿਕਟ ਹੈ, ਤਿੰਨ ਕਰੋੜ ਰੁਪਏ ਦਾ ਗਰੰਟਡ ਜਨਤਾ ਦੇ ਵਿੱਚ ਇਨਾਮ ਇਹ ਦਿੱਤਾ ਜਾਣਾ। ਕਰਨ ਅਰਜੁਨ ਲੋਟਰੀ ਯਾਦ ਰੱਖੋ, ਜਲਾਲਾਬਾਦ ਸਭ ਤੋਂ ਜ਼ਿਆਦਾ ਇਨਾਮ ਨਿਕਲਣ ਵਾਲੀ ਇੱਕੋ ਇੱਕ ਏਜੰਸੀ ਕਰਨ ਅਰਜੁਨ ਲੋਟਰੀ ਏਜੰਸੀ, ਸ਼ਹੀਦ ਊਧਮ ਸਿੰਘ ਪਾਰਕ ਦੇ ਬਿਲਕੁਲ ਨਾਲ।
ਮੋਬਾਈਲ ਨੰਬਰ ਆਪਾਂ ਪਿੱਛੇ ਸਾਰੇ ਬੋਰਡ ਤੇ ਦਿਖਾ ਦਿੱਤੇ ਜੀ, ਸਾਰੇ ਨੰਬਰ ਚੱਲ ਰਹੇ ਆ ਛੇ ਦੇ ਛੇ। ਤੁਸੀਂ ਕਿਸੇ ਤੇ ਵੀ ਕੰਟੈਕਟ ਕਰ ਸਕਦੇ ਹੋ ਸਾਡੇ ਨਾਲ। ਇੱਕ ਨੰਬਰ ਤੇ ਕੰਟੈਕਟ ਨਹੀਂ ਵੀ ਹੁੰਦਾ, ਤੁਸੀਂ ਕਿਸੇ ਹੋਰ ਨੰਬਰ ਤੇ ਕੰਟੈਕਟ ਕਰ ਸਕਦੇ ਹੋ ਜੀ।
ਜੀ ਬਾਈ ਜੀ, ਇੱਕ ਵਾਰੀ ਫੇਰ ਮੁਬਾਰਕਾਂ ਜੀ ਤੁਹਾਨੂੰ, ਬਹੁਤ ਬਹੁਤ ਵਧਾਈਆਂ ਜੀ, ਧੰਨਵਾਦ।
ਬਹੁਤ ਬਹੁਤ ਜੀ।